ਹਰਮੰਦਰ ਸਾਹਿਬ ਸਰਬ ਸਾਂਝਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਉਪਦੇਸ਼, ਹਰਮੰਦਰ ਸਾਹਿਬ ਤੋਂ ਆਇਆ ਹੋਇਆ ਮੁੱਖ ਵਾਕ ਕੁੱਲ ਮਾਨਵਤਾ ਵਾਸਤੇ ਹੈ। ਲੇਕਿਨ ਮੈਂ ਬੇਨਤੀ ਕਰਾਂ, ਸ੍ਰੀ ਅਕਾਲ ਤਖਤ ਸਾਹਿਬ ਸਾਂਝਾ ਨਹੀਂ। ਅਕਾਲ ਤਖਤ ਸਾਹਿਬ ਕੇਵਲ ਤੇ ਕੇਵਲ ਸਿੱਖਾਂ ਦਾ। ਅਕਾਲ ਤਖਤ ਸਾਹਿਬ ਸ਼ਬਦ ਦੀ ਪੂਜਾ ਨਹੀਂ, ਅਕਾਲ ਤਖਤ ਸਾਹਿਬ ਸ਼ਸਤਰ ਦੀ ਪੂਜਾ ਹੈ, ਸ਼ਸਤਰ ਦੀ ਪੂਜਾ। ਹਰਮੰਦਰ ਸਾਹਿਬ ਸ਼ਬਦ ਦੀ ਪੂਜਾ, ਅਕਾਲ ਤਖਤ ਸਾਹਿਬ ਸ਼ਸਤਰ ਦੀ ਪੂਜਾ। ਦਰਸ਼ਨ ਕਰਦੇ ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਤਖਤ ਪਲੰਗ ਪੀੜਾ ਸਾਹਿਬ ਨੀਵਾਂ ਹੈ। ਜਿਸ ਜਗ੍ਹਾ ਉੱਤੇ ਥੜੇ ਉੱਤੇ ਸ਼ਸਤਰ ਸੁਭਾਏਮਾਨ ਨੇ, ਉਹ ਥੜਾ ਸਾਹਿਬ ਉੱਚਾ ਹੈ। ਸ਼ਸਤਰ ਉੱਚੀ ਜਗ੍ਹਾ ਉੱਤੇ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਨੀਵੀਂ ਜਗ੍ਹਾ ਉੱਤੇ। ਅਕਾਲ ਤਖਤ ਸਾਹਿਬ ਸ਼ਸਤਰ ਦੀ ਪੂਜਾ, ਤਖਤ ਉੱਤੇ ਸ਼ਸਤਰ ਦੀ ਪੂਜਾ ਹੈ। ਹਰਮੰਦਰ ਸਾਹਿਬ ਦੇ ਅੰਦਰ, ਸ੍ਰੀ ਦਰਬਾਰ ਸਾਹਿਬ ਅੰਦਰ ਸ਼ਬਦ ਦੀ ਪੂਜਾ ਹੈ। ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਚਲੇ ਜਾਓ, ਕੇਸਗੜ੍ਹ ਸਾਹਿਬ ਸ਼ਸਤਰ ਜਿਹੜੇ ਉਸ ਕਮਰੇ ਅੰਦਰ ਨੇ, ਉੱਚੀ ਜਗ੍ਹਾ ਉੱਤੇ ਸੁਭਾਏਮਾਨ ਨੇ। ਯਾਦ ਰੱਖੋ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼, ਉਹਨਾਂ ਦਾ ਤਖਤ ਪਾਲਕੀ ਸਾਹਿਬ ਨੀਵੀਂ ਜਗ੍ਹਾ ਉੱਤੇ ਹੈ, ਨੀਵੀਂ ਜਗ੍ਹਾ ਉੱਤੇ। ਤਖਤਾਂ ਦਾ ਹੁਕਮਨਾਮਾ ਮਾਨਵਤਾ ਵਾਸਤੇ ਨਹੀਂ ਹੁੰਦਾ। ਸ੍ਰੀ ਅਕਾਲ ਤਖਤ ਸਾਹਿਬ ਤੋਂ ਜਾਰੀ ਹੋਣ ਵਾਲਾ ਹੁਕਮਨਾਮਾ, ਯਾਦ ਰੱਖੋ, ਕੇਵਲ ਤੇ ਕੇਵਲ ਸਿੱਖਾਂ ਵਾਸਤੇ ਹੁੰਦਾ ਹੈ, ਸਿੱਖਾਂ ਵਾਸਤੇ। ਸਿੱਖ ਉਸ ਹੁਕਮ ਦੇ ਪਾਬੰਦ ਨੇ, ਉਹਦੇ ਹੁਕਮ ਨੂੰ ਮੰਨਣ ਵਾਸਤੇ ਤਿਆਰ ਰਹਿੰਦੇ ਨੇ ਹਰ ਵਕਤ। ਅੱਜ ਵੀ ਅਕਾਲ ਤਖਤ ਸਾਹਿਬ ਵੱਲੋਂ, ਯਾਦ ਰੱਖੋ, ਅੰਮ੍ਰਿਤਸਰ ਦੀ ਧਰਤੀ ਤੇ ਇਕੱਠ ਸੱਦਿਆ ਹੋਇਆ, ਡਿਬੜੂਗੜ੍ਹ ਅਸਾਮ ਦੀ ਧਰਤੀ ਉੱਤੇ ਬੈਠੇ ਉਹਨਾਂ ਨੌਜਵਾਨ ਸਿੰਘਾਂ ਦੇ ਹੱਕ ਵਿੱਚ। ਇਹ ਟੱਕਰ ਅੱਜ ਨਹੀਂ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਵਕਤ ਤੋਂ ਚੱਲ ਪਈ। ਬਾਬਾ ਬਾਬਰ ਦੇ ਨਾਲ ਟਕਰਾਇਆ, ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਹਮਾਯੂ ਨੇ ਤਲਵਾਰ ਕੱਢੀ। ਅਕਬਰ ਨੇ ਅਜ਼ਮਤ ਨੂੰ ਸਮਝਿਆ, ਉਹ ਗੁਰੂ ਰਾਮਦਾਸ ਮਹਾਰਾਜ, ਗੁਰੂ ਅਰਜਨ ਦੇਵ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਬੈਠਾ। ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਆਇਆ, ਉਹਨੇ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕਿਆ। ਜਹਾਂਗੀਰ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੂੰ ਸ਼ਹੀਦ ਕਰਦਾ ਹੈ। ਸ਼ਾਹਜਹਾਨ ਨੇ ਚਾਰ ਜੰਗਾਂ ਮੇਰੇ ਪਾਤਸ਼ਾਹ ਦੇ ਨਾਲ ਲੜੀਆਂ। ਸ਼ਾਹਜਹਾਨ ਤੋਂ ਬਾਅਦ ਔਰੰਗਜ਼ੇਬ, ਔਰੰਗਜ਼ੇਬ ਤੋਂ ਬਾਅਦ ਬਹਾਦਰ ਸ਼ਾਹ ਦਾ ਵਕਤ ਆਇਆ। ਜਿਹੜਾ ਜਿਹੜਾ ਦਿੱਲੀ ਦੇ ਤਖਤ ਉੱਤੇ ਬੈਠਿਆ, ਯਾਦ ਰੱਖੋ, ਉਸਨੇ ਖਾਲਸੇ ਪੰਥ ਨਾਲ, ਗੁਰੂ ਸਾਹਿਬਾਨਾਂ ਦੇ ਨਾਲ ਮੱਥਾ ਲਾਇਆ। ਤੇ ਅੱਜ ਵੀ ਉਹ ਨਿਰੰਤਰ ਉਹ ਪਰੰਪਰਾ ਜਿਹੜੀ ਉਹ ਰੀਤ ਸਰਕਾਰ ਦੀ ਹੈ, ਅੱਜ ਵੀ ਉਹ ਚੱਲਦੀ ਆ ਰਹੀ ਹੈ। ਬਾਬੇ ਕੇ ਤੇ ਬਾਬਰ ਕੇ ਅੱਜ ਵੀ ਟਕਰਾਉਂਦੇ ਆ ਰਹੇ ਨੇ। ਗੱਲ ਨੌਜਵਾਨੀ ਦੀ ਮੇਰੇ ਤੋਂ ਪਹਿਲਾਂ ਚੱਲੀ, ਕਿੱਥੇ ਹੈ ਨੌਜਵਾਨੀ? ਇੱਕ ਨੌਜਵਾਨ ਉੱਠਿਆ, ਇਹ ਤੇ ਜਿਸ ਮਸਤਕ ਭਾਗ ਸੋ ਲਾਗਾ ਸੇਵ, ਜਿਹਦੇ ਉੱਤੇ ਉਹਦੀ ਰਹਿਮਤ ਹੋਣੀ ਹੈ ਨਾ, ਇਤਿਹਾਸ ਉਹਨਾਂ ਨੇ ਸਿਰਜਣਾ। ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ ਨੂੰ ਕੋਈ ਯਾਦ ਨਾ ਕਰਦਾ ਜੇ ਗੁਰੂ ਕੇ ਸਿੰਘਾਂ ਨੇ ਸਰਕਾਰ ਨੂੰ ਵੰਗਾਰ ਕੇ ਨਾਕਾ ਲਾ ਕੇ ਟੈਕਸ ਨਾ ਉਗਰਾਇਆ ਹੁੰਦਾ ਤੇ ਸ਼ਹੀਦੀ ਦਾ ਰੁਤਬਾ ਹਾਸਲ ਨਾ ਕੀਤਾ ਹੁੰਦਾ। ਉਦੋਂ ਕਿਹਦੇ ਵੱਲੇ ਵੇਖਦੇ ਸਾਨੂੰ? ਇੱਕੋ ਹੀ ਗੱਲ ਦਾ ਸਬੂਤ ਵੀ ਜਿਉਂਦੇ ਆ, ਜਿਉਂਦੇ ਹੋਣ ਦਾ ਸਬੂਤ ਦੇਣਾ ਹੈ। ਤੇ ਜਿਹੜਾ ਬੰਦਾ ਜਿਉਂਦਾ ਹੈ, ਜਿਹਦੀ ਜ਼ਮੀਰ ਜਾਗਦੀ ਹੈ, ਜਿਹੜਾ ਦੱਸਦਾ ਹੈ ਕਿ ਮੈਂ ਜਿਉਂਦਾ ਹਾਂ, ਯਾਦ ਰੱਖੋ, ਫਿਰ ਸਰਕਾਰ ਦਾ ਯਤਨ ਹੁੰਦਾ ਕਿ ਇਸ ਜਿਉਂਦੇ ਨੂੰ ਮੈਂ ਮਾਰ ਦੇਵਾਂ, ਇਸ ਜਾਗਦੇ ਹੋਏ ਨੂੰ ਮੈਂ ਸੁਵਾ ਦਿਆਂ।